ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦੇ ਹਾਂ ਕਿ ਸਾਰੇ ਵਧੀਆ, ਤੁਸੀਂ ਠੀਕ ਠਾਕ ਹੋਵੋਗੇ। ਆਪਾਂ ਵਧੀਆ, ਚੜ੍ਹਦੀ ਕਲਾ 'ਚ। ਤੇ ਅੱਜ ਰਾਤ ਦਾ ਬਲੌਗ ਆਪਾਂ ਕਰਤਾ ਸਟਾਰਟ ਤੇ ਟਾਈਮ ਹੋ ਗਿਆ 7 ਵੱਜ ਗਏ।
ਨਹੀਂ ਜੀ, 8:30।
8:30 ਟਾਈਮ ਹੋ ਗਿਆ, 8:30। ਤੇ ਦਿਨ ਡੇ ਵਾਲੇ ਹੁਣ ਰੂਮ 'ਚ ਗਏ ਤੇ ਆਪਾਂ ਨਾਈਟ ਵਾਲੇ ਆ ਗਏ ਆ। ਤੇ ਹੁਣ ਆਪਾਂ ਅੱਜ ਰਾਤ ਸਾਰੀ ਰਾਤ ਕੀ ਕੀ ਕਰਦੇ ਆ, ਤੁਸੀਂ ਰਹੋ ਆਪਣੇ ਨਾਲ ਜੁੜੇ ਤੇ ਆਪਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਆ। ਬਾਕੀ ਕੁਝ ਆਪਣੀ ਰਾਏ ਭਾਜੀ ਹੋਣੀ ਸਾਹਿਬ ਦੇਣਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਜੋ ਵੀ ਕੰਮ ਆ, ਉਹ ਤੁਹਾਨੂੰ ਪਤਾ ਹੀ ਹੈ ਜਿੱਦਾਂ ਅਸੀਂ ਕਰਦੇ ਹਾਂ। ਹਾਂਜੀ। ਰਿਸਕ ਵਾਲਾ ਤੇ ਹੈ ਹੀ ਆ।
ਹਾਂਜੀ।
ਜੋ ਵੀ ਹੁੰਦਾ ਦਿਖਾਉਂਦੇ ਆ ਤੁਹਾਨੂੰ ਬਲੌਗ ਦੇ ਵਿੱਚ। ਬਾਕੀ ਠੀਕ ਆ, ਬਲੌਗ ਦੇਖਿਆ ਕਰੋ, ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਜ਼ਰੂਰ ਜਾਇਆ ਕਰੋ।
ਬਾਕੀ ਸ਼ੰਮੀ ਬਦਮਾਸ਼ ਦੱਸੂ ਕੁਛ, ਦੱਸੋ ਵੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਭਾਜੀ।
ਹਾਂਜੀ।
ਮੈਂ ਕੀ ਦੱਸਣਾ, ਦੱਸਤਾ ਭਾਜੀ ਨੇ ਅੱਗੇ ਸਾਰਾ ਕੰਮ ਕੁਮ ਜੋ ਵੀ ਕਰਨਾ।
ਹਾਂ।
ਚਲੋ।
ਤੂੰ ਵੀ ਸਾਡੇ ਨਾਲ ਆ।
ਆਹੋ, ਨਾਲ ਹੀ ਆ ਤੁਹਾਡੇ, ਮੈਂ ਹੋਰ ਕਿਹੜਾ ਵੱਖ ਬੈਠਾ ਵਾਂ।
ਨਹੀਂ, ਤੂੰ ਇਹਨਾਂ ਦਾ ਦੱਸਤਾ।
ਹਾਂ।
ਗਾੜੀ ਮਾਮੇ ਖਲੋਤੇ ਆ, ਮਾਮਿਆਂ ਤੋਂ ਪਾਰ ਹੋ ਜਾਈਏ, ਫਿਰ ਜ਼ਰੂਰ ਇੱਕ ਕਲਿੱਪ ਲਵਾਂਗੇ। ਮਿੱਤਰੋ, ਪਹਿਲਾ ਗਾਡਰ ਲੋਡ ਕਰਨ ਆ ਗਏ, ਨਾਲ ਬਿੱਲਾ। ਬਿੱਲੇ ਨੇ ਬੱਧਾ ਦਮਾਲਾ ਅੱਜ। ਬਿੱਲਿਆ ਚੱਲ ਡੀਜ਼ਲ ਲਾ ਦੇ। ਝੂਲਾ ਬਹੁਤ ਦਿੱਤਾ, ਗੈਂਟਰੀ ਆ ਸਾਹਮਣੇ ਤੇ ਉਧਰ ਕਰੈਨ ਲੱਗ ਗਈ ਉਹ ਵੀ। ਦੇਖਦੇ ਆ ਮਾਹੌਲ ਚੱਲ ਕੀ ਬਣਦਾ। ਇਹ ਲੋਡ ਕਰਨੇ, ਟੀ ਗਾਡਰ ਲੋਡ ਕਰਨੇ, ਇਹਨਾਂ ਦਾ ਡਿਸਕਨੈਕਟ ਨਹੀਂ ਹੋ ਰਹਾ। ਬਾਕੀ ਮਾਹੌਲ ਚਾਲ ਆਤੀ ਆ। ਗਰਮੀ ਹੁਣ ਮੀਂਹ ਰੁਕ ਗਏ ਆ, ਰਾਤ ਨੂੰ ਵੀ ਗਰਮੀ ਆ ਕਰਨੀ, ਨਾ ਕਿ ਧੁੱਪ ਨਹੀਂ ਲੱਗਾ ਕਰਨੀ। ਕਿਆ ਬੋਲਣਾ ਹੈ? ਮਿੱਤਰੋ, ਸਾਡਾ ਹੋ ਗਿਆ ਵਾ ਟੀ ਟਾਈਮ ਤੇ ਆਪਾਂ ਚੱਲੇ ਆ ਚਾਹ ਪੀਣ। ਉਹ ਜਿਹੜਾ ਗਾਡਰ ਵੀ ਕੱਢਿਆ ਵਾ, ਉਹ ਗਾਡਰ ਕਰੇਨ ਖਲੋ ਗਈ, ਕਲੱਚ ਪਲੇਟ ਧੂੰਆਂ ਮਾਰ ਗਈ, ਉਹਦਾ ਕਰਕੇ ਉਹਨੂੰ ਛੱਡ ਆਏ ਆ। ਉਹ ਠੰਡਾ ਹੋਊਗਾ, ਫਿਰ ਉਹ ਗਾਡਰ ਨੂੰ ਪਾਸੇ ਰੱਖਾਂਗੇ। ਹੁਣ ਆਪਾਂ ਕਰਨੇ ਟੀ ਗਾਡਰ।
ਹੁਣ ਆਪਾਂ ਟੀ ਗਾਡਰ ਸ਼ਿਫਟ
ਟੀ ਗਾਡਰ ਸ਼ਿਫਟ ਕਰਨੇ ਆ, ਉਹਦਾ ਕਰਕੇ।
ਕੰਕਰੀਟ ਚੱਲ ਰਹੀ ਹੈ।
ਹਾਂ।
ਹੁਣ ਟਰੱਕ ਜਾ ਰਿਹਾ ਹੈ।
ਕੰਕਰੀਟ ਖਤਮ ਹੋ ਗਈ।
ਕੰਟੇਨਰ ਹੈ। ਹਾਂ। ਜਾਨੇ ਚਾਹ ਪੀਣ, 40 ਫੁੱਟਾ ਕੰਟੇਨਰ ਹੈ ਇਹ।
ਇਹਦਾ ਬਕਵਾਸ ਸੁਣੋ।
ਤੇ ਆਹ ਉਹ ਖੱਟੀ ਸ਼ਰਟ ਵਾਲੇ ਖਲੋਤਾ, ਖੁਰਕੀ ਜਾਂਦਾ, ਬੰਦਾ ਨਹਾ ਹੀ ਲਵੇ।
ਤੇ ਤੂੰ ਨਹਾਤਾ ਹੈ?
ਹੋਰ।
ਹਾਂ।
ਪਰ ਮੇਰੀ ਅੱਖ
ਕਰ ਬਕਵਾਸ ਥੋੜਾ ਜਿਹਾ, ਯੂਟਿਊਬ ਤੇ ਆਪਣੀ ਵੀਡੀਓ ਚੱਲੇ।
ਮੇਰੀ ਅੱਖ ਸਟਾਉਂ।
ਇਹਦੀ ਅੱਖ ਖਰਾਬ ਹੋ ਗਈ ਆ।
ਕਿਸੇ ਨੇ ਡੇਲਾ ਦਾਨ ਕਰਨਾ ਹੋਵੇ ਮੈਨੂੰ।
ਕਿਸੇ ਨੇ ਕੋਈ ਡੇਲਾ ਕੱਢਣਾ ਕੁੱਤੇ ਦਾ ਮਰੇ ਦਾ, ਇਹਨੂੰ ਪਾਉਣਾ। ਦੇਖਿਓ।
ਐਵੇਂ ਹੁਣ ਮੇਰੀ ਇੱਕ ਅੱਖ ਬੰਦਿਆਂ ਵਾਲੀ ਰਹਿਣੀ, ਇੱਕ ਅੱਖ ਮੈਂ ਉੱਲੂ ਵਾਲੀ ਪਾਉਣੀ ਰਾਤ ਨੂੰ ਜ਼ਿਆਦਾ ਕਿਤੇ।
ਹਾਂ, ਤੇ ਇੱਧਰ ਜ਼ਿਆਦੇ ਆ ਕੰਟੇਨਰ ਹੀ ਕੰਟੇਨਰ ਆ ਬਸ, ਹੋਰ ਕੋਈ ਨਹੀਂ।
ਉੱਲੂ ਵਾਲੀ ਅੱਖ ਪਾਉਣੀ ਰਾਤ।
ਇੱਥੇ ਪੋਰਟ ਲੱਗ ਗਏ ਆ। ਆਹ ਆਪਣਾ ਪਲਾਂਟ ਆ, ਪਲਾਂਟ ਦੀ ਬੈਕ ਸਾਈਡ ਦੀ ਆਪਾਂ ਜਾਂਦੇ।
ਹਾਂ।
ਅੱਜ ਮੈਂ ਸਵਿਗੀ ਤੋਂ ਆਰਡਰ ਮੰਗਾਇਆ।
ਹਾਂ।
ਹਾਂ, ਲੋ ਵੀ ਮਿੱਤਰੋ, ਮਿਸਤਰੀ ਆਏ ਨੇ ਦੋ ਨਵੇਂ, ਮਾਮਾ ਤੇ ਮਾਮਾ ਭਾਂਜਾ ਕਿ ਮਾਮਾ ਚਾਚਾ?
ਮਾਮਾ ਫੋਰਮੈਨ।
ਮਾਮਾ ਫੋਰਮੈਨ।
ਬਸ, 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 ਬਸ।
ਮਾਮਾ ਸ਼ੰਮੀ।
ਦਿਓ
ਆ ਗਈ, ਆ ਗਈ। ਬਸ, ਬਸ, ਬਸ।
ਬਸ।
ਇਧਰ ਪਸੀਨਾ।
13, 13।
ਦੋਨੇ ਦਿਓ ਹਾਂ।
13 ਲੈ, 15 ਵੀ ਲੈ, ਦੋਵੇਂ ਲੈ ਲੈ।
15 ਨਹੀਂ ਆ।
ਉਹ 16, 17।
15 ਨਹੀਂ।
ਆ ਲੈ। ਇਹ ਮਿਸਤਰੀ ਦਾ ਇਹਨੂੰ ਚਾਬੀ ਨਾ ਮੈਂ।
ਗਰਮ ਬੜਾ ਪਾਣਾ।
ਹੈਂ?
ਆਂਦਾ ਗਰਮ ਬੜਾ।
ਬੋਲਟ ਵਿੱਚ ਨਹੀਂ ਡਿੱਗਣਾ ਚਾਹੀਦਾ।
ਨਹੀਂ ਡਿੱਗਦਾ।
ਮੇਨ ਫੋਰਮੈਨ ਇਹ ਖੜੇ ਨੇ।
ਲਾ ਟਾਰਚ ਵਿੱਚ ਹੋਈ ਮੋਰੀ।
ਮੋਰੀ।
ਮੋਰੀ ਨਹੀਂ ਦੇਖਦੀ।
ਆਹ ਹੋਲ ਹੁੰਦਾ, ਹੋਲ।
ਬੱਚੇ ਵੀ ਕਰੂਗਾ।
ਦੇਸੀ ਭਾਸ਼ਾ।
ਦੇਸੀ ਭਾਸ਼ਾ।
ਗਲਤ ਗੱਲ ਨਹੀਂ ਬੋਲਣਾ।
ਫੋਰਮੈਨ ਹੀ ਦੇਸੀ ਆ ਤੇ ਦੇਸੀ ਭਾਸ਼ਾ ਆਪੇ ਚੱਲਣੀ।
ਸਾਡੇ ਘਰ ਦੇ ਸਾਰੇ ਵੀਡੀਓ ਵੇਂਹਦੇ ਹੀ ਹੁਣ।
ਹਾਂ, ਸਾਡੇ ਵੀ ਵੇਂਹਦੇ।
ਮੇਰੇ ਆ ਵੇਂਹਦੇ ਆ ਤੇ।
ਉਹ ਮੁੰਡੇ ਨੇ ਸਬਸਕ੍ਰਾਈਬ ਕਰ ਲਿਆ ਨਾ, ਸਾਰੀਆਂ ਨੋਟੀਫਿਕੇਸ਼ਨ ਤੁਰੇ ਜਾਂਦਾ ਉਹਨੂੰ। ਉਹਨੇ ਤੇ ਕੱਲ੍ਹ ਕਹਿਣ ਲੱਗਾ ਸੀ, ਅੱਜ ਦੀ ਵੀਡੀਓ ਨਹੀਂ ਪਾਈ। ਮੈਂ ਕਿਹਾ ਅੱਜ ਦੀ ਪਾਈ ਤੇ ਹੈਗੀ ਆ, ਮੈਂ ਹੁਣ ਅੱਜ ਦਾ ਵਲੌਗ ਪਾ ਦਿੱਤਾ, ਕੱਲ੍ਹ ਵਾਲਾ ਅੱਜ
ਉਹ ਦਿਨੇ ਪਾਇਆ ਸੀ।
ਇੱਕ ਦਿਨ ਛੱਡ ਕੇ ਆਉਂਦਾ ਵਲੌਗ ਸਾਡਾ। ਇੱਧਰ ਮੇਰੇ ਵਰਗਾ ਮੈਂ ਦੱਸਦਾ ਉਹਨੂੰ ਚੈਨਲ ਦਾ ਕਿ ਸਾਡਾ ਜਿਹੜਾ ਅੱਜ ਦਾ ਵਲੌਗ ਉਹ ਕੱਲ੍ਹ ਨੂੰ ਆਉਣਾ ਹੈਗਾ। ਤੇ ਇਦਾਂ ਹੈਗਾ ਕਿ ਅਸੀਂ ਇੱਕ ਦਿਨ ਵਲੌਗ ਛੱਡ ਕੇ ਅਗਲੇ ਦਿਨ ਪਾਉਂਦੇ ਹੈਗੇ।
ਹੈਗਾ।
ਕਿਉਂਕਿ ਸਾਡੇ ਕੋਲ ਟਾਈਮ ਨਹੀਂ ਹੁੰਦਾ।
ਚਾਹੀਦਾ ਹੈਗਾ।
ਅਸੀਂ ਸੌਣਾ ਵੀ।
ਚਾਬੀ ਫੜਾ ਨੂੰ।
ਚਾਬੀ ਸਾਨੂੰ।
ਖੁੱਲਿਆ ਨਹੀਂ, ਇਹ ਤਾਂ ਮੁੰਡੇ ਦਾ ਨਟ ਨਹੀਂ ਖੁੱਲਿਆ, ਮੈਨੂੰ ਖੋਲ੍ਹਣਾ ਪੈਣਾ।
ਮਾਮੇ, ਮਾਮੇ ਦਾ, ਮਾਮੇ।
ਮੈਨੂੰ ਲਾਈਟ ਦੱਸੂਗੇ ਵਿੱਚ।
ਮੇਰੇ ਵਾਲਾ ਕੈਮਰਾ ਕਰ।
ਲਾਈਟ ਦੱਸ ਮਾਮੇ ਨੂੰ।
ਆ ਲੈ, ਆ ਲੈ।
ਆ ਲੈ ਪਾਣਾ।
ਆ ਲੈ ਪਾਣੀ ਆ। ਪਾਨਾ ਵੱਡਾ ਹੁੰਦਾ।
ਹੁਣ ਪਾਣੀ ਨਾਲ ਨਟ ਖੋਲ ਦੇ।
ਅਸੀਂ ਸੌਣਾ ਵੀ ਹੁੰਦਾ ਹੈ ਤੇ ਮਤਲਬ ਕੰਮ ਵੀ ਕਰਨਾ ਹੁੰਦਾ।
ਸੌਣ ਦੁਨੀਆ ਦਿੰਦੀ ਨਹੀਂ, ਫੋਨ ਤੇ ਫੋਨ ਠੋਕੀ ਤੁਰੀ ਆਉਂਦੀ। ਅੱਜ ਅੱਗੇ ਲੜਾਈ ਹੋ ਗਈ, ਵੈਲਡਰ ਵੈਲਡਰ ਲੜ ਪਏ ਅੱਜ।
ਅੱਜ ਲੜੇ, ਕੱਲ੍ਹ ਲੜੇ?
ਅੱਜ ਸਵੇਰੇ।
ਉਹ ਵੀ ਮਿੱਤਰੋ, ਬੜੇ ਜ਼ੋਰ ਨਾਲ ਕਰਦੇ ਕਰਾਉਂਦੇ ਪਹਿਲਾ ਗਾਡਰ ਕੱਢ ਹੀ ਲਿਆਏ ਆ। ਕਦੀ ਕ੍ਰੇਨ ਖਰਾਬ, ਕਦੀ ਕੁਛ ਹੋ ਗਿਆ, ਕਦੀ ਕੁਛ ਹੋ ਗਿਆ, ਕਦੀ ਰਸਤਾ ਨਹੀਂ ਸਹੀ, ਕਰਦੇ ਕਰਦੇ। क्या हुआ? गेट पे मार गया? तो पकड़ना था ना उसको, लंड को। हाँ।
कैसे रोकेंगे ट्रैफिक?
उधर दो आदमी को रोक लो, उधर सब कर रहे हैं, इधर से लेके पूरा वो ब्रिज गवान फाटक तक लग गया से।
ये ऐसे रहेगा साहब, ये पार्किंग थोड़ी है, पार्किंग लगाई है अभी।
ये गाड़ी निकल गई ना, बस निकाल रहे हैं हम।
नहीं नहीं उस्ताद, हम लोग भी परेशान होते हैं, क्या करें।
नहीं नहीं, बस ये निकल गया तो निकाल लो।
ओ पीछे ले।
ये साले इधर पार्किंग करके बैठ जाते हैं।
आधा एक घंटा हो गया इसको उठा रहे, नहीं उठ रहा है, हम लोग हमारा थोड़ी।
कान के नीचे लगाओ, भोगड़ी सब उठेंगे आप। कान के नीचे लगाओ तभी सब उठते।
चलो भी, चलो भी, चलो भी। पारस, आज का टेंडर तेरे को लिया, तू कुछ की बोलना चाहता है क्या?
बोला आज राहुल ਦੀ ਪੇਮੈਂਟ ਵੱਧ ਗਈ ਹੈ।
ए राहुल, तू बोलना चाहता है क्या?
राहुल की पेमेंट बढ़ गई है।
कुछ बोलेगा?
हाय नहीं, राहुल की पेमेंट बढ़ गई, चाय पिला।
हाय गाइस, कितना हो गया?
हंस रहा है। ਇਹਦਾ 50,000।
50,000।
50,000।
ਇਹਦੇ ਸੁਣੋ ਜਾਣਾ ਤੇ ਜਿਆਦਾ ਲੈਣ ਲਿਆ।
हाँ, ठीक हो गया।
ਉਹਨਾਂ ਦੀ 45 ਇਹਦੀ 50।
ਲੋ ਬਈ, ਗਾਡਰ ਨਿਕਲਦਾ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ। ਤੁਸੀਂ ਜੁੜੇ ਰਹੋ ਆਪਣੇ ਨਾਲ। ਬਿੱਲਾ ਕਹਾਂ? ਬਿੱਲਾ, बिल्ला कहाँ? अंदर है। चलो अभी आज दूसरा गार्डर आएगा क्या?
आ जाएगा।
Okay, thank you, thank you so very much.
अभी ये ड्राइवर पी के पड़ा था, इसीलिए लेट हो गया थोड़ा।
<laughs>
ਲਓ ਵੀ ਮਿੱਤਰੋ, ਆ ਬੈਠੇ ਨੇ ਉਸਤਾਦ ਜੀ, ਚੌੜੇ ਹੋ ਗਏ। ਇੱਧਰ
ਚੌੜਾ ਹੋਣਾ ਹੀ ਪੈਂਦਾ, ਇੱਧਰ ਕਰ ਚੌੜਾ ਸਾਲਾ।
ਆਪਾਂ ਗਾਡਰ ਨੂੰ ਲਾ ਤੇ ਡੀ ਸਾਈਕਲ ਆ ਇੱਕ ਪੁੱਲ ਰੇ।
ਇਹ ਚੌੜਾ ਹੋਣਾ ਹੀ ਪੈਂਦਾ ਭਰਾਵਾਂ ਦੇ ਸਿਰ ਤੇ।
ਇੱਧਰ ਦੇਖੋ,
ਹੈਂ,
ਹੋਣਾ ਹੀ ਹੋਣਾ ਤੇ ਯਾਰਾਂ ਲਵਾਲੀ ਸੱਟ, ਹੁਣ ਲਹੂ ਲੂ ਪੂੰਝ ਲਿਆ,
ਚੌੜਾ ਹੋਣਾ ਹੀ ਪੈਂਦਾ ਭਰਾਵਾਂ ਦੇ ਸਿਰ। ਸੱਟ ਸੱਟ ਸਾਲਾ ਫੱਟ ਵੱਜ ਗਿਆ ਹੈ।
ਫੱਟ ਵੱਜ ਗਿਆ। ਅੱਗੇ ਇੱਕ ਅੱਖ ਸਹੀ ਨਹੀਂ ਹੋਈ ਪਹਿਲਾਂ, ਹੁਣ ਇੱਧਰ ਨਵਾਂ ਕੰਮ ਚੱਲ ਗਿਆ। ਕਰੋ ਦੋ ਲੋਡ। ਹੁਣ ਵੇਖੋ ਤੁਹਾਨੂੰ ਗਾਡਰ ਚੁੱਕਦਾ ਦਿਖਾਵਾਂਗੇ। ਬੂਮਾ ਬੂਮਾ ਯਾ ਚੁੱਕਦੇ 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 है गुरु नानक जी का बल्द। <laughs>
ਗੁਰੂ ਨਾਨਕ
ये देखो इंजीनियर साहब <laughs> दिख नहीं रहे, अंधेरा ही बहुत है।
इनको लोग बहुत पसंद करते हैं।
इधर खड़े हो, इधर खड़े हो आप सामने। ए रूल ਅਭੀ ਮਿੱਤਰਾ ਗਾਡਰ ਆਪਾਂ ਚੁੱਕਤਾ ਜੇ, ਤੇ ਗਾਡਰ ਜਾਂਦਾ ਜਾਂਦਾ ਤਾਂ
बात कर लिया करो ना यार भाई।
वो नहीं मानता, राहुल नहीं मानता। मैं उसको बोला, वो नहीं मानता, वो बोला रहने दे, फेंकने दे इसे।
क्या कर लो, वो तो क्या है।
उसको पहले बोला भाई।
क्या भाई।
ਚਲੋ ਸਟਾਰਟ ਕਰੋ।
ਟੀ ਗਾਡਰ ਲੋਡ ਕਰਕੇ ਲਿਆਏ ਆ, ਅਨਲੋਡ ਕਰਨ ਚੱਲੇ ਆ। ਪੰਜਾਬੀ 'ਚ ਇਹ ਕਿ ਲੱਦ ਕੇ ਲਿਆਏ ਆ ਤੇ ਖਾਲੀ ਕਰਨ ਚੱਲੇ ਆ। ਗਾਡਰ, ਟੀ ਗਾਡਰ। ਤੇ ਬੰਦੇ ਨਾਲ ਸਾਡੇ ਬੈਠੇ ਆ, ਉਹ ਤੁਹਾਨੂੰ ਦਿਖਾਉਣੇ ਆ ਅਸੀਂ। ਲਓ ਵੀ।
ਅਰੇ ਤੜਕਾ ਹੋ ਗਿਆ, ਨੀਂਦ ਆਈ ਜਾਂਦੀ ਐ।
ਉਧਰ ਦਿਖਾ, ਉਧਰ।
English.
No English today. English stop.
ਹੈਂ?
No English today.
Okay.
Only speak Punjabi.
Okay.
Yeah.
You Englishman?
No Englishman, I'm Punjabi man.
Okay, thank you. English कब आएगी, ਕਦੋਂ ਆਏਗੀ?
इंग्लिश का जब सो के उठेंगे तब, शाम को।
शाम को? ओके।
अभी मिक्स पंजाबी चलेगा।
अभी थोड़ा बोल एक दो हो जाए इंग्लिश में।
मिक्स पंजाबी।
ਚਲੋ ਵੀ, ਬੰਦਿਆਂ ਨਾਲ ਦਿੱਤਾ ਤੁਹਾਨੂੰ ਮਿਲਾ, ਬੰਦੇ ਆਪਣੇ ਹਾਈ ਫਾਈ ਆ। ਇੱਧਰਲੇ ਬੰਨੇ ਹੈਗਾ ਰੋਡ ਅਟਲ ਸੇਤੂ ਬ੍ਰਿਜ, ਜਿਹੜਾ ਨਵੇਂ ਬੰਬੇ ਤੋਂ ਪੁਰਾਣੇ ਬੰਬੇ ਨੂੰ ਜਾਂਦਾ ਹੈ। ਤੂੰ ਬੰਦ ਕਰ ਓਏ, ਬੰਦ ਕਰ, ਬੁੱਢੀਆਂ ਦੇ ਦੇਣੇ ਨੇ।
ਵਧੀਆ ਦੱਸ।
ਠੀਕ ਆ। ਬੰਦ ਕਰ, ਕਾਪੀਰਾਈਟ ਆ ਜਾਣਾ ਯਾਰ। ਤੇ ਟੀ ਗਾਡਰ ਖਾਲੀ ਕਰਕੇ ਫਿਰ ਚੱਲਦੇ ਆਂ ਰੂਮ 'ਚ।
ਡੀ ਨਹੀਂ, ਟੀ।
ਵਾਸੀ, ਵਾਸੀ ਵਿਖਾਉਣੀ ਥੋੜਾ ਟਾਈਮ।
ਡੀ ਨਹੀਂ ਆ, ਟੀ ਆ।
ਟੀ ਬੋਲੇ, ਟੀ।
ਦਵਾਈ ਲੈਣ।
Tea time. ਦਵਾਈ ਲੈਣ ਦੇਣ ਵਾਲੇ ਜਾਣਗੇ ਭਾਈ ਸਾਹਿਬ ਤੇਰੇ ਨਾਲ।
ਓ ਯਾਰ, ਉਹ ਨਹੀਂ ਤੁਰਦੇ।
ਕੌਣ ਨਹੀਂ ਤੁਰਦਾ?
ਭਾਈ 71 72 ਸਿੰਘ ਹੋਣੀ ਜਾਣਗੇ।
ਭਾਈ ਸਾਹਿਬ, ਭਾਈ 71 ਹੋਣੀ ਜਾਣਗੇ ਤੁਹਾਡੇ ਨਾਲ ਦਵਾਈ ਲੈਣ। ਦਵਾਈ ਤੈਨੂੰ ਕੀ ਹੋਇਆ, ਠੀਕ ਤੇ ਹੈਗਾ?
ਕਿੱਥੇ ਕਿੱਥੇ ਡਰਾਪ ਪਵਾਉਣਾ, ਉਹ ਪਵਾ ਲਈਂ।
ਉਹ ਇੱਕ ਸ਼ੀਸ਼ੀ ਮੈਂ ਮੁਕਾ।
ਕੰਨਾਂ 'ਚ।
ਹਾਂ, ਇੱਥੇ ਵੀ ਜੀ ਕਰਦਾ ਤੇਰਾ।
ਆਈ ਡ੍ਰੌਪ ਚਾਹੀਦਾ, ਈਅਰ ਡ੍ਰੌਪ ਚਾਹੀਦੇ ਆ।
ਹਾਂ, ਭਾਈ 71 ਸਿੰਘ ਜੀ ਜਾਣਗੇ ਤੁਹਾਡੇ ਨਾਲ।
ਉਹਨੇ ਲਿਖਿਆ ਸੀ 77 ਭਾਜੀ।
ਹਾਂ।
ਹਾਂ, ਇਹ 77 ਭਾਜੀ।